AAPKI AWAJ, समाचार आप तक।
ਪੰਜਾਬ ਦੇ ਵਿੱਚ ਅਕਸਰ ਮਾਹੌਲ ਖਰਾਬ ਕਰਨ ਦੀ ਨੀਅਤ ਨਾਲ ਕੁਝ ਸਮਾਜ ਵਿਰੋਧੀ ਤਾਕਤਾਂ ਵੱਲੋਂ ਖਾਲਿਸਤਾਨ ਦੇ ਹੱਕ ਵਿੱਚ ਲੁਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸਬੰਧ ਵਿੱਚ ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਤੇ ਸਥਿਤ ਪੈਂਦੇ ਅੱਡਾ ਵੇੜਸਰੋ ਦੇ ਗੁਰਦੁਆਰਾ ਸਾਹਿਬ ਦੀ ਕੰਧ ਤੇ ਖਾਲਿਸਤਾਨ ਦੇ ਹੱਕ ਵਿੱਚ 26-1-2024 ਨੂੰ ਪੰਜਾਬ ਖਾਲਿਸਤਾਨ ਦੀਆਂ ਵੋਟਾਂ ਦੀ ਰਿਜ਼ਰਵੇਸ਼ਨ ਸ਼ੁਰੂ ਹੋਣ ਦਾ ਕੰਧਾਂ ਤੇ ਲਿਖਿਆ ਹੋਇਆ ਮਿਲਿਆ। ਪਿੰਡ ਵਾਸੀਆਂ ਮੁਤਾਬਿਕ ਜਦੋਂ ਉਹਨਾਂ ਖਾਲਿਸਤਾਨ ਬਾਰੇ ਲਿਖਿਆ ਹੋਇਆ ਦੇਖਿਆ ਤਾਂ ਥਾਣਾ ਗੜ੍ਹਸ਼ੰਕਰ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਦੇ ਬਾਅਦ ਇਹਨਾਂ ਜਦੋਂ ਇਸ ਗੱਲ ਦਾ ਪਿੰਡ ਵਾਸੀਆਂ ਨੂੰ ਪਤਾ ਲੱਗਿਆ, ਉਹਨਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਕੰਧਾਂ ਤੇ ਲਿਖਿਆ ਮਿਟਾਇਆ ਗਿਆ। ਇਸ ਸਬੰਧ ਵਿੱਚ ਥਾਣਾ ਗੜ੍ਹਸ਼ੰਕਰ ਦੇ SHO Jaipal ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲਣ ਤੇ ਤੁਰੰਤ ਬਾਅਦ ਉਹ ਮੌਕੇ ਤੇ ਪੁੱਜੇ ਅਤੇ ਹੁਣ CCTV ਕੈਮਰੇ ਨੂੰ ਖੰਗਾਲ ਕਰ ਪੜਤਾਲ ਕੀਤੀ ਜਾਵੇਗੀ।
ਇਹ ਮਿਲੀ ਭੁਗਤ ਆ, ਉਹਨਾਂ ਦੇ ਜੋ ਸੰਬੰਧੀ ਹੈ, ਮਾਹੌਲ ਖਰਾਬ ਕਰਨਾ ਚਾਹੁੰਦੇ ਹੈ ਪੰਜਾਬ ਦਾ। ਇਹ ਘਟੀਆ ਸੋਚ ਹੈ। ਇਦਾਂ ਦੀ ਸੋਚ ਨਹੀਂ ਕਰਨੀ ਚਾਹੀਦੀ, ਪਿੰਡਾਂ ਦੇ ਵਿੱਚ ਇੱਜ਼ਤ ਨਹੀਂ ਕਰਨੀ ਚਾਹੀਦੀ। ਇਹਨਾਂ ਦੀ ਅਸੀਂ ਸ਼ਬਦ ਨਿੰਦਿਆ ਦੇ ਵਿੱਚ ਨਿਖੇਧੀ ਕਰਦੇ ਹਾਂ। ਗੁਰੂ ਘਰ ਦੇ ਪ੍ਰਧਾਨ ਦੋਏ ਖੜੇ ਆ, ਪਿੰਡ ਦਾ ਸਾਰਾ ਮਾਹੌਲ ਖਰਾਬ ਹੁੰਦਾ, ਇਸ ਕਰਕੇ ਪੁਲਿਸ ਨੂੰ ਵੀ ਸੂਚਨਾ ਕਰ ਦਿੱਤੀ ਹੈ। ਇਸ ਕਰਕੇ ਇਹ ਸ਼ਰਾਰਤੀ ਅੰਸ਼ਾਂ ਨੂੰ ਪੁਲਿਸ ਨੂੰ ਨੱਥ ਪਾਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਹੈ, ਇਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਹੜੇ ਸ਼ਰਾਰਤ ਕਰ ਰਿਹਾ ਆ, ਇਹਦੇ ਖਿਲਾਫ ਜੋ ਵੀ ਅਫਸਰਾਂ ਦੇ ਹੁਕਮਾਂ ਨਾਲ ਬਣਦੀ ਕਾਰਵਾਈ ਜਿਹੜੀ ਇਹਦੇ ਖਿਲਾਫ, ਇਹਨੂੰ ਟ੍ਰੇਸ ਕਰਕੇ ਇਹਦੇ ਖਿਲਾਫ ਜਿਹੜੀ ਕੀਤੀ ਜਾਏਗੀ।
ਇੱਥੇ ਜਿਹੜਾ ਵੀ ਲਿਖਿਆ ਹੋਇਆ, ਇਹ ਗੁਰਦੁਆਰੇ ਦੇ ਕੋਲ ਕੰਧ ਤੇ ਲਿਖਿਆ ਹੋਇਆ ਜੀ ਇੱਥੇ ਬੜੇ
ਇਹ ਤਾਂ ਹੁਣ ਮੈਨੂੰ ਫੋਨ ਆਇਆ ਸੀਗਾ ਵੀ ਇੱਦਾਂ ਦਾ ਕਰਕੇ ਇੱਥੇ ਜਿਹੜਾ ਇੱਕ ਮੈਸੇਜ ਲਿਖਿਆ ਆ ਵੀ ਇੰਨੀ ਤਰੀਕ ਨੂੰ ਵੋਟ ਹੋ ਰਹੀ ਹੈ, ਉਹਦੇ ਸੰਬੰਧੀ, ਤੇ ਇਹਦੇ ਲਈ ਜਿਹੜਾ ਹੁਣ CCTV ਕੈਮਰੇ ਚੈੱਕ ਕਰਕੇ ਜਿਹੜਾ ਵੀ ਇਹ ਸ਼ਰਾਰਤੀ ਅਨਸਰ ਹੋਊਗਾ, ਉਹਦੇ ਖਿਲਾਫ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।